ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਕੀ ਹਾਲ ਹੈ? ਸਾਰਾ ਪਰਿਵਾਰ ਠੀਕ ਹੋਊਗਾ, ਉਮੀਦ ਕਰ ਰਹੇ ਹਾਂ। ਤੇ ਆਪਾਂ ਕਾਫੀ ਟਾਈਮ ਦੇ ਬਾਅਦ ਤੁਹਾਡੀ ਇੱਕ ਵੀਡੀਓ ਪਾ ਰਹੇ ਹਾਂ। ਰੈਗੂਲਰ ਵੀਡੀਓ ਸਾਡੀਆਂ ਪੈਂਦੀਆਂ ਰਹਿੰਦੀਆਂ ਨੇ ਅਲੱਗ-ਅਲੱਗ, ਜਿਹੜੇ ਸੂਟ ਸਾਡੇ ਲਵੋਂ ਰੈਡੀ ਹੋ ਕੇ ਜਾ ਚੁੱਕੇ ਨੇ ਕਸਟਮਰਾਂ ਦੇ ਲਵੇ, ਤੇ ਕਸਟਮਰ ਸਾਨੂੰ ਵੀਡੀਓ ਪਾਉਂਦੇ ਨੇ, ਅਸੀਂ ਉਹ ਪੇਜ ਤੇ ਆਪਣੇ ਤੇ ਡਾਊਨਲੋਡ ਕਰਦੇ ਹਾਂ ਵੀਡੀਓ ਤੇ ਆਪਣੇ ਪੇਜ ਤੇ ਉਹ ਵੀਡੀਓ ਚੱਲਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਸਾਨੂੰ ਆਰਡਰ ਕਰਦੇ ਹੋ ਪੀਸਾਂ ਦੇ ਲਈ ਕਿ ਹਾਂ ਵੀਰ ਜੀ, ਅਸੀਂ ਸੇਮ ਇਹੋ ਜਿਹਾ ਡਿਜ਼ਾਈਨ ਬਣਵਾਉਣਾ ਹੈ, ਇਹੋ ਜਿਹਾ ਸੂਟ ਬਣਵਾਉਣਾ ਹੈ ਔਰ ਇਹੋ ਜਿਹਾ ਕਲਰ ਬਣਵਾਉਣਾ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਹੋਰ ਬਹੁਤ ਹੀ ਸੋਹਣਾ ਕਲਰ, ਬਹੁਤ ਹੀ ਪਿਆਰਾ ਕਲਰ ਹੈ ਇਹ, ਬਹੁਤ ਹੀ ਜ਼ਿਆਦਾ ਪਿਆਰਾ ਕਲਰ, ਸਭ ਨਾਲੋਂ ਫੇਵਰੇਟ ਕਲਰ ਹੈ ਮੇਰੇ ਵਾਲਾ। ਜੇ ਮੈਂ ਆਪਣੀ ਚੁਆਇਸ ਦੇ ਮੁਤਾਬਕ ਦੇਖਾਂਗੇ ਤਾਂ ਮੈਨੂੰ ਸਭ ਨਾਲੋਂ ਵਧੀਆ ਕਲਰ ਲੱਗ ਰਿਹਾ ਹੈ ਇਹ ਗਰਮੀਆਂ ਦੇ ਅਕੋਰਡਿੰਗ, ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਕਲਰ ਹੈ ਤੇ ਮੈਂ ਤੁਹਾਨੂੰ ਇਹ ਤੇ ਅੱਜ ਹੈਂਡ ਵਰਕ ਦਿਖਾ ਰਿਹਾ। ਬਹੁਤ ਹੀ ਬਰੀਕ ਕੰਮ ਹੋ ਰੱਖਿਆ ਹੈ, ਦਬਕੇ ਦਾ ਸਾਰਾ ਹੀ ਕੰਮ ਹੋ ਰੱਖਿਆ। ਬਹੁਤ ਸੋਹਣੀ ਇਹਦੀ ਸਲਵਾਰ ਬਣੀ ਹੋਈ ਹੈ। ਦੇਖੋ ਜੀ, ਪੌਂਚਿਆਂ ਦੇ ਉੱਪਰ ਕੰਮ ਬਹੁਤ ਸੋਹਣਾ ਹੋ ਰੱਖਿਆ ਹੈ ਸਲਵਾਰ ਦੇ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੋ ਰੱਖੀ ਹੈ। ਟੋਟਲ ਹੀ ਦਬਕੇ ਦਾ ਕੰਮ ਹੈ, ਹੈਂਡ ਵਰਕ ਦਾ ਕੰਮ ਹੈ। ਸਲਵਾਰ ਬਹੁਤ ਸੋਹਣੀ ਬਣੀ ਹੋਈ ਹੈ, ਪਾਕਿਸਤਾਨੀ ਸਲਵਾਰ ਬਣਵਾਈ ਹੈ ਆਪਾਂ ਨੇ, ਠੀਕ ਹੈ ਜੀ। ਤੇ ਪਾਕਿਸਤਾਨੀ ਸਲਵਾਰ ਦੇ ਨਾਲ ਆਪਾਂ ਨੇ ਇਹਨਾਂ ਦੇ ਨੈਕ ਤੇ ਵੀ ਬਹੁਤ ਸੋਹਣਾ ਵਰਕ ਹੋ ਰੱਖਿਆ, ਨਾਲ ਇਹਦੀ ਬਾਜ਼ੂ ਦੇ ਵਰਕ ਹੋ ਰੱਖਿਆ, ਵਿੱਚ ਦੋ ਪੈਨਲ ਦਿੱਤੇ ਹੋਏ ਨੇ, ਨਾਲ ਛੋਟੀ ਛੋਟੀ ਵਿੱਚ ਬੂਟੀ ਦਿੱਤੀ ਹੋਈ ਹੈ, ਠੀਕ ਹੈ। ਡਿਜ਼ਾਈਨਿੰਗ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਦੇਖੋ ਬਹੁਤ ਹੀ ਪਿਆਰੀ ਲੁੱਕ ਆ ਰਹੀ ਹੈ ਡਿਜ਼ਾਈਨ ਦੀ, ਤੁਸੀਂ ਦੇਖ ਹੀ ਰਹੇ ਹੋ ਇਸ ਟਾਈਮ ਵੀਡੀਓ ਦੇ ਵਿੱਚ, ਠੀਕ ਹੈ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਰਿਹਾ ਹੈ ਤੇ ਵਿੱਚ ਇਹਦੇ ਦੋ ਪੈਨਲ ਦਿੱਤੇ ਹੋਏ ਨੇ ਤੇ ਸੇਮ ਇਹਦਾ ਕੰਮ ਜਿਹੜਾ ਆਪਾਂ ਨੇ ਗਲੇ ਤੇ ਉਹਦੇ ਅਕੋਰਡਿੰਗ ਹੀ ਆਪਾਂ ਨੇ ਸਲਵਾਰ ਦੇ ਦਿੱਤਾ ਤੇ ਉਹਦੇ ਅਕੋਰਡਿੰਗ ਹੀ ਬਾਜ਼ੂਆਂ ਦੇ ਉੱਪਰ ਵਰਕ ਆ ਰੱਖਿਆ ਤੇ ਸੇਮ ਹੀ ਚੀਜ਼ ਆਪਾਂ ਉਹਦੇ ਅਕੋਰਡਿੰਗ ਹੀ ਇਹਦਾ ਘੇਰਾ ਬਣਾ ਰੱਖਿਆ। ਘੇਰੇ ਦੇ ਬਾਰਡਰ ਵੀ ਬਹੁਤ ਸੋਹਣਾ ਆ ਰੱਖਿਆ, ਬਹੁਤ ਹੀ ਪਿਆਰੀ ਲੁੱਕ ਆਈ ਹੈ। ਔਰ ਸਭ ਨਾਲੋਂ ਬੈਸਟ ਸਭ ਨਾਲੋਂ ਕੀ ਹੈ ਇਹਦਾ ਵਿੱਚ ਤੇ ਕੰਮ ਦੀ ਕੁਆਲਿਟੀ, ਕਿ ਕੰਮ ਦੀ ਕੁਆਲਿਟੀ ਹੋਣੀ ਕਿਹੋ ਜਿਹੀ ਚਾਹੀਦੀ ਹੈ, ਠੀਕ ਹੈ ਜੀ। ਆਪਾਂ ਜਿਹੜੇ ਵੀ ਕਸਟਮਰਾਂ ਨੂੰ ਦੇਈਦਾ ਸਾਡੇ ਲਈ, ਜਿਹਦਾ ਵੀ ਅੱਜ ਤੱਕ ਕੰਮ ਬਣ ਕੇ ਗਿਆ, ਠੀਕ ਹੈ ਜੀ, ਮੈਂ ਕਹਿੰਦਾ ਕਿ ਸਾਨੂੰ ਕਿਸੇ ਦੀ ਵੀ ਅੱਜ ਤੱਕ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ ਹੈਗੀ। ਹੋ ਸਕਦਾ ਹੈ ਕਿ ਹਜ਼ਾਰ ਦੇ ਵਿੱਚੋਂ ਇੱਕ ਅੱਧਾ, ਉਹ ਵੀ ਰੀਜ਼ਨ ਕੀ ਹੋਊਗਾ, ਅਗਲਾ ਦੱਸ ਕੇ ਕੁਛ ਪਹਿਲਾਂ ਗਿਆ ਹੋਊਗਾ, ਬਾਅਦ ਚੋਂ ਅਗਲੀ ਚੁਆਇਸ ਕੁਛ ਹੋਰ ਹੋਈ ਹੋਊਗੀ, ਤਾਂ ਉਹਨੇ ਇਸ ਚੀਜ਼ ਨੂੰ ਸਾਨੂੰ ਕਿਹਾ ਹੋਊਗਾ, ਵੀਰ ਜੀ ਆਹ ਚੀਜ਼ ਐਂ ਨਹੀਂ ਐਂ ਸੀਗੀ। ਉਹ ਵੀ ਇੱਕ ਹਲਕਾ ਜਿਹਾ ਮਾਮੂਲੀ ਜਿਹੀ ਚੀਜ਼ ਵਾਸਤੇ, ਠੀਕ ਹੈ। ਬਾਕੀ ਅਸੀਂ ਕੰਮ ਦੀ ਫਿਨਿਸ਼ਿੰਗ ਦੇ ਵਿੱਚ, ਕੰਮ ਦੀ ਕੁਆਲਿਟੀ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ ਹੈਗੇ। A to Z same to same ਚੀਜ਼ ਬਣਾ ਕੇ ਦੇਈਦੀ ਹੈ, ਕੱਪੜਾ ਵਧੀਆ ਲਗਾਈਦਾ, ਕੁਆਲਿਟੀ ਵਧੀਆ ਦੇਈਦੀ ਹੈ, ਵਰਕ ਵਧੀਆ ਦੇਈਦਾ, ਸਟਿਚਿੰਗ ਵੀ ਵਧੀਆ ਦੇਈਦੀ ਹੈ, ਠੀਕ ਹੈ ਜੀ। ਤੇ ਆਪਣੇ ਲਵੇ ਹਰੇਕ ਤਰ੍ਹਾਂ ਦਾ ਵਰਕ, ਮਸ਼ੀਨੀ ਵਰਕ ਲਾ ਲਓ, ਆਰੀ ਵਰਕ ਲਾ ਲਓ, ਹੈਂਡ ਵਰਕ ਲਾ ਲਓ, ਠੀਕ ਹੈ ਜੀ, ਤੇ ਨਿਕਲ ਵਰਕ ਲਾ ਲਓ, ਹਰੇਕ ਤਰ੍ਹਾਂ ਦਾ ਵਰਕ ਹੁੰਦਾ ਆਪਣੇ ਲਵੇ। ਵਰਕ ਵੀ ਹੁੰਦਾ, ਕੱਪੜਾ ਵੀ ਹੁੰਦਾ ਤੇ ਸਟਿਚਿੰਗ ਵੀ ਹੁੰਦੀ ਹੈ। ਬਹੁਤ ਸਾਰੀਆਂ ਭੈਣਾਂ ਸਾਨੂੰ ਕਹਿੰਦੇ ਨੇ ਕਿ ਵੀਰ ਜੀ, ਮਤਲਬ ਕਿ ਫਲਾਨੀ ਬੁਟੀਕ ਵਾਲੀ ਮਤਲਬ ਕਿ ਆਹੀ ਡਿਜ਼ਾਈਨ ਸਾਨੂੰ ਮਤਲਬ ਕਿ ਅੱਠ ਹਜ਼ਾਰ 'ਚ ਦਿੰਦੀ ਹੈ ਸੂਟ ਦੇ ਨਾਲ ਜਾਂ ਡਿਜ਼ਾਈਨ ਦੇ ਨਾਲ, ਯਾਨੀ ਕਿ ਰੇਟ ਤੁਹਾਨੂੰ ਦੱਸਦੇ ਨੇ ਕਿ ਵੀਰੇ ਆਹ ਰੇਟ ਦਾ ਫਰਕ ਹੈ।
ਤੁਸੀਂ ਮੰਗ ਰਹੇ ਹੋ ਮਤਲਬ ਕਿ ਆਪਣਾ ਨੌ ਹਜ਼ਾਰ ਮੰਗ ਰਹੇ ਹੋ, ਉਹ ਅੱਠ ਹਜ਼ਾਰ ਮੰਗਦੀ ਹੈ, ਠੀਕ ਹੈ, ਤੁਹਾਡਾ ਪੰਜ ਸੱਤ ਸੌ ਹਜ਼ਾਰ ਦਾ ਫਰਕ ਪੈ ਰਿਹਾ ਹੈ, ਇਹ ਕਾਰਨ ਕੀ ਹੈ? ਫਿਰ ਆਪਾਂ ਉਹਨਾਂ ਨੂੰ ਇੱਕੋ ਹੀ ਚੀਜ਼ ਕਹੀਦੀ ਕਿ ਭੈਣ ਤੁਸੀਂ ਇੱਕ ਪੀਸ ਉੱਥੋਂ, ਦਸ ਪੀਸ ਉੱਥੋਂ ਤਿਆਰ ਕਰਵਾਓ, ਇੱਕ ਪੀਸ ਤੁਸੀਂ ਸਾਡੇ ਲਵੇ ਤਿਆਰ ਕਰਵਾਓ। ਦਸ ਪੀਸ ਉਹਨਾਂ ਲਵੇ ਤਿਆਰ ਕਰਵਾਓ, ਇੱਕ ਪੀਸ ਸਾਡੇ ਲਵੇ ਤਿਆਰ ਕਰਵਾਓ। ਤੁਹਾਡੇ ਸਾਹਮਣੇ ਤੁਹਾਡੇ ਹੀ ਕੰਮ, ਤੁਹਾਡੀ ਚੁਆਇਸ ਦਾ ਡਿਜ਼ਾਈਨ ਸਾਡੇ ਲਵੇ ਬਣਿਆ ਹੋਊ, ਤੁਹਾਡੀ ਪਸੰਦ ਦਾ ਡਿਜ਼ਾਈਨ ਉਹਨਾਂ ਲਵੇ ਬਣਿਆ ਹੋਊਗਾ, ਔਰ ਉਹਦੇ ਕੰਮ ਦੀ ਲੁੱਕ ਦੀ, ਕੰਮ ਦੀ ਫਿਨਿਸ਼ਿੰਗ ਦੀ, ਕੰਮ ਦੀ ਗੈਟਅਪ ਤੁਹਾਡੇ ਸਾਹਮਣੇ ਪਈ ਹੋਊਗੀ, ਤੁਸੀਂ ਉਹਨੂੰ ਚੈੱਕ ਆਊਟ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂਗਾ ਕੰਮ ਬਣਿਆ ਹੋਇਆ ਕੀ ਹੈ। ਅਸੀਂ ਇੱਕ ਦਫਾ ਨਹੀਂ, ਬਹੁਤ ਸਾਰੀਆਂ ਭੈਣਾਂ ਨਾਲ ਅਸੀਂ ਇਹ ਮਤਲਬ ਕਿ ਕਰਕੇ ਦੇਖ ਚੁੱਕੇ ਹਾਂ, ਉਹਨਾਂ ਨੂੰ ਹਕੀਕਤ ਦਿਖਾ ਚੁੱਕੇ ਹਾਂ, ਉਹਨਾਂ ਦੇ ਸਾਹਮਣੇ ਅਸੀਂ ਕੰਮ ਰੱਖ ਚੁੱਕੇ ਹਾਂ, ਆਪਣਾ ਵੀ ਔਰ ਦੂਸਰਿਆਂ ਦਾ ਵੀ, ਠੀਕ ਹੈ। ਉਹ ਬਲਕਿ ਖੁਦ ਕਹਿੰਦੇ ਬਾਕੀ ਵੀਰ ਜੀ ਇਹ ਗੱਲ ਤੁਹਾਡੀ ਸਹੀ ਹੈ ਕਿ ਹਾਂ ਤੁਹਾਡੇ ਕੰਮ ਦੇ ਵਿੱਚ ਕੰਮ ਦੇ ਵਿੱਚ ਜ਼ਰੂਰ ਥੋੜ੍ਹੇ ਫਰਕ ਹੈ, ਕੰਮ ਦੀ ਕੁਆਲਿਟੀ 'ਚ ਫਰਕ ਹੈ, ਕੰਮ ਦੀ ਫਿਨਿਸ਼ਿੰਗ 'ਚ ਫਰਕ ਹੈ, ਅਤੇ ਲੇਕਿਨ ਫਿਰ ਵੀ ਤੁਸੀਂ ਰੇਟ ਥੋੜ੍ਹਾ ਜਿਹਾ ਘਟਾਵੋ, ਪੰਜ ਸੱਤ ਸੌ ਰੁਪਏ ਦਾ, ਹਜ਼ਾਰ ਰੁਪਏ ਦਾ ਜਿਹੜਾ ਫਰਕ ਪੈਂਦਾ ਉਹਨੂੰ ਪੂਰਾ ਕਰੋ। ਅਸੀਂ ਫਿਰ ਵੀ ਕੋਸ਼ਿਸ਼ ਇਹੀ ਕਰਦੇ ਹਾਂ ਹਰੇਕ ਕਸਟਮਰ ਦੇ ਲਈ ਕਿ ਜਿੱਥੇ ਤੱਕ ਅਸੀਂ ਹੋ ਸਕੀਏ ਅਸੀਂ ਉਹਨਾਂ ਕੰਪਰੋਮਾਈਜ਼ ਉਹਦੇ ਨਾਲ ਕਰਕੇ ਚੱਲੀਏ ਕਿ ਉਹਨਾਂ ਦੀ ਚੁਆਇਸ ਦਾ ਡਿਜ਼ਾਈਨ ਵੀ ਬਣ ਜਾਵੇ, ਉਹਨਾਂ ਦੇ ਮੁਤਾਬਿਕ ਦਾ ਰੇਟ ਵੀ ਬਣ ਜਾਵੇ, ਠੀਕ ਹੈ ਜੀ, ਔਰ ਉਹਨਾਂ ਦੇ ਮੁਤਾਬਿਕ ਦਾ ਕੱਪੜਾ ਵੀ ਉਹਨਾਂ ਨੂੰ ਮਿਲ ਜਾਵੇ, ਠੀਕ ਹੈ। ਉਹ ਤੁਸੀਂ ਇਹ ਡਿਜ਼ਾਈਨ, ਇੱਦਾਂ ਦਾ ਕੋਈ ਵੀ ਡਿਜ਼ਾਈਨ ਬਣਵਾਉਣ ਵਾਸਤੇ, ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ, ਸਾਰਾ ਬਰੀਕ ਕੰਮ ਹੋ ਰੱਖਿਆ, ਬਹੁਤ ਹੀ ਸੋਹਣਾ ਬਰੀਕ ਕੰਮ ਹੋ ਰੱਖਿਆ, ਠੀਕ ਹੈ ਜੀ। ਨਾਲ ਇਹਦੇ ਘੇਰੇ ਤੇ ਵੀ, ਬਾਰਡਰ ਤੇ ਵੀ ਆ ਰੱਖਿਆ, ਬਹੁਤ ਹੀ ਪਿਆਰਾ ਕੰਮ ਹੋ ਰੱਖਿਆ। ਤੁਸੀਂ ਇਹੋ ਜਿਹਾ ਡਿਜ਼ਾਈਨ ਬਣਵਾਉਣ ਆਉਣਾ ਕਿੱਥੇ ਹੈ? ਆਪਣੀ ਇੱਕੋ ਇੱਕ ਸ਼ੋਪ ਹੈ ਮਲੇਰਕੋਟਲੇ, ਸਜਾਵਟ ਇੰਬਰੋਇਡਰੀ ਵਰਕ ਮਲੇਰਕੋਟਲਾ। ਜਦੋਂ ਵੀ ਤੁਸੀਂ ਆਉਣਾ ਹੈ, ਤੁਸੀਂ ਇੱਕ ਵਾਰ ਪਹਿਲਾਂ ਫੋਨ ਕਰ ਲਓ, ਕੰਟੈਕਟ ਕਰ ਲਓ, ਲੋਕੇਸ਼ਨ ਮੰਗਾ ਲਓ, ਨਹੀਂ ਪਤਾ ਹੈਗੀ, ਠੀਕ ਹੈ। ਜਦੋਂ ਆਪਾਂ ਮਲੇਰਕੋਟਲੇ ਬੱਸ ਸਟੈਂਡ ਆ ਗਏ, ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਪੈਂਦਾ ਦਿੱਲੀ ਗੇਟ। ਦਿੱਲੀ ਗੇਟ ਐਂਟਰ ਹੋ ਕੇ ਅੰਦਰ ਵੜ ਕੇ ਨਾਲ ਹੀ ਸੱਜੇ ਹੱਥ ਕੱਪੜੇ ਦੀ ਮਾਰਕੀਟ ਹੈ, ਇੱਕ ਚੌਂਕ ਛੱਡ ਕੇ ਦੂਸਰਾ ਚੌਂਕ ਹੈ ਅਜ਼ੀਮਪੁਰਾ ਚੌਂਕ, ਇਮਤਿਆਜ਼ ਮਸਜਿਦ ਦੇ ਬਿਲਕੁਲ ਸਾਹਮਣੇ ਬੈਠੇ ਹਾਂ ਆਪਾਂ, ਠੀਕ ਹੈ ਜੀ। ਜੇ ਫੇਰ ਵੀ ਨਾ ਕਿਸੇ ਨੂੰ ਪਤਾ ਲੱਗੇ, ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਹੋ, ਨੰਬਰ ਲੋਕੇਸ਼ਨ ਦੇ ਰਿਕਾਰਡਿੰਗ ਮੰਗਵਾ ਸਕਦੇ ਹੋ ਤੇ ਤੁਸੀਂ ਆਪਣੀ ਚੁਆਇਸ ਦਾ, ਆਪਣੇ ਮਨਪਸੰਦ ਦਾ ਕੱਪੜਾ, ਡਿਜ਼ਾਈਨ, ਸਟਿਚਿੰਗ ਸਾਰਾ ਕੁਝ ਕਰਵਾ ਕੇ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.